ਖਬਰ ਹੁਸ਼ਾਰਪੁਰ ਦੀ ਦਸੂਆ ਹਾਜੀਪੁਰ ਮੁੱਖ ਸੜਕ ਤੋਂ ਹੈ ਜਿੱਥੇ ਕਿ ਪਿੰਡ ਖিজਰਪੁਰ 'ਚ ਇੱਕ ਉਪਰਾਲੀ ਦੀਆਂ ਗੱਠਾਂ ਨਾਲ ਭਰੀ ਟਰਾਲੀ ਨੂੰ ਅਚਾਨਕ ਅੱਗ ਲੱਗ ਗਈ ਜਿਸ ਕਾਰਨ ਸੜਕ ਦੇ ਦੋਹਾਂ ਪਾਸਿਆਂ ਤੇ ਲੰਮਾ ਜਾਮਲਾ ਕਿਆ ਅੱਗ ਲੱਗਣ ਦਾ ਕਾਰਨ ਸੜਕ ਦੇ ਕੰਢੇ ਲੱਗੇ ਟਰਾਂਸਫਾਰਮਰ 'ਚ ਹੋਇਆ ਛੋਟਾ ਛੜਕੜ ਦੱਸਿਆ ਜਾ ਰਿਹਾ ਹੈ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਰੋਜ਼ਾਨਾ ਹੀ ਦਸੂਆ ਤੋਂ ਤਲਵਾੜਾ ਮਾਰਕ ਤੇ ਇਸ ਤਰ੍ਹਾਂ ਦੀਆਂ ਸੈਂਕੜੇ ਓਵਰਲੋਡ ਟਰਾਲੀਆਂ ਲੰਘਦੀਆਂ ਨੇ ਜਿਸ ਕਾਰਨ ਸੜਕ ਹਰ ਵਕਤ ਇਨ੍ਹਾਂ ਨਾਲ ਹੀ ਭਰੀ ਰਹਿੰਦੀ ਹੈ ਤੇ ਇਨ੍ਹਾਂ ਕਾਰਨ ਬਾਕੀ ਵਾਹਨਾਂ ਨੂੰ ਵੀ ਕਾਫੀ ਜ਼ਿਆਦਾ ਪਰੇਸ਼ਾਨੀਆਂ ਹੁੰਦੀ ਹੈ ਤੇ ਪ੍ਰਸ਼ਾਸਨ ਦੇ ਧਿਆਨ 'ਚ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦਾ ਉਹਨਾਂ ਦੱਸਿਆ ਕਿ ਅੱਜ ਸਵੇਰੇ ਜਦੋਂ 11 ਵਜੇ ਦੇ ਕਰੀਬ ਇੱਕ ਪਰਾਲੀ ਦੀਆਂ ਗੱਠਾਂ ਨਾਲ ਭਰੀ ਟਰਾਲੀ ਜਾ ਰਹੀ ਸੀ ਤਾਂ ਅਚਾਨਕ ਟਰਾਂਸਫਾਰਮਰ ਨਾਲ ਖਹਿ ਪਈ ਜਿਸ ਕਾਰਨ ਉਸ ਨੂੰ ਅਗਲਾ ਕੀ ਅਜਦਕੀ ਟਰੈਕਟਰ ਚਾਲਕ ਨੂੰ ਲੋਕਾਂ ਵੱਲੋਂ ਬਚਾਲਿਆ ਗਿਆ ਪਰੰਤੂ ਟਰਾਲੀ 'ਚ ਪਿਆ ਸਮਾਨ ਪੂਰੀ ਤਰ੍ਹਾਂ ਨਾਲ ਜਲ ਗਿਆ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਇਹਨਾਂ ਓਵਰਲੋਡ ਵਾਹਨਾਂ ਤੇ ਕਾਬੂ ਪਾਇਆ ਜਾਵੇ ਤਾਜ ਕੋਈ ਹਾਦਸਾ ਨਾ ਵਾਪਰੇ ਜ਼ਿਕਰ ਜੋਗ ਹੈ ਕਿ ਓਵਰਲੋਡ ਟਰਾਲੀਆਂ ਕਾਰਨ ਇਸ ਮਾਰਗ ਤੇ ਕਈ ਹਾਦਸੇ ਵਾਪਰ ਚੁੱਕੇ ਨੇ ਜਿਸ ਕਾਰਨ ਹੁਣ ਤੱਕ ਕਈ ਲੋਕਾਂ ਨੂੰ ਆਪਣੀਆਂ ਜਾਨਾਂ ਵੀ ਗੁਆਣੀਆਂ ਪੈ ਚੁੱਕੀਆਂ ਨੇ ਮੇਰਾ ਨਾਮ ਹਰਜਿੰਦਰ ਸਿੰਘ ਜੀ ਅੱਜ ਸਵੇਰੇ 11 ਵਜੇ ਉਹ ਟਰਾਂਸਪੋਰਟ ਦੇ ਨਾਲ ਹੀ ਓਵਰਟੇਕ ਕਰਦੇ ਆ ਗੱਡੀਆਂ ਨੂੰ ਨਾ ਇਹ ਗੱਡੀ ਤਾਂ ਹੋਏ ਤੇ ਟਿਪਰਾਂ ਨੂੰ ਪਾਸ ਕਰਦੇ ਆ ਇਹ ਟਰਾਂਸਪੋਰਟ ਨਾਲ ਟੱਚ ਹੋ ਗਿਆ ਟਰਾਂਸਪੋਰਟ ਦੇ ਟੱਚ ਨਾਲ ਹੋਣ ਵਾਲੀ ਉਹ ਭੁਰ ਅੱਗ ਲੱਗ ਗਈ ਹੈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿੰਨੇ ਕੰਮ ਸੇ ਕੰਮ 100 200 ਟਿਪਰ ਤੇ 100 200 ਟਰੈਲੇ ਜਿਹੜੇ ਆ ਲੱਦ ਕੇ ਜਾਂਦੇ ਓਵਰਟੇਕ ਕਰਦੇ ਆ ਇੱਕ ਦੂਜੇ ਨੂੰ ਇੱਥੇ ਬਹੁਤ ਨੇ ਨਿਸ਼ਾਨ ਰਵੇ ਸਵੇਰੇ ਐਸੇ ਬੱਚੇ ਦਾ ਐਕਸੀਡੈਂਟ ਹੋ ਗਿਆ ਉਹਦੀ ਡੈਥ ਹੋ ਗਈ ਮੌਕੇ ਦੀ ਤੇ ਪ੍ਰਸ਼ਾਸਨ ਮੰਗ ਕਰਦੇ ਆਂ ਜਾਂਦਾ ਇਹ ਰਾਤ ਨੂੰ ਟਪਣ ਜਾਂਦਾ ਫਿਰ ਸਿਸਟਮ ਨਾਲ ਟਪਣ ਵੀ ਜਾਂ ਟੱਪੜ ਟੱਪਣ ਜਾਂ ਇਹ ਗੱਡੀਆਂ ਟੱਪਣ ਹੋਇਆ ਇਹ ਕਿੱਸ ਤਰ੍ਹਾਂ ਹੋਇਆ ਇਹ ਰਾਤ ਇੱਕ ਇਹ ਭਾਈ ਹਾਸਾ ਉਹ ਟ੍ਰਾਂਸਪਾਰਟ ਦੇ ਲਾਗੇ ਸੋਰ ਸਰ ਕਰਨਾ ਹੋਇਆ ਜੀ ਸਾਡੇ ਰੋਲਾ ਪਾਉਂਦੇ ਪਾਉਂਦੇ ਟਰਾਲੀ ਖੁੱਦ ਗਈ ਤੇ ਪਾਇਰ ਹੋ ਗਿਆ ਜੀ ਤੇ ਪਾਰ ਵਲੇ ਨੂੰ ਸੀ ਫੋਨ ਕੀਤਾ ਤੇ ਉਹ ਅੱਧੇ ਘੰਟੇ ਬਾਅਦ ਪਹੁੰਚੀ ਜੀ ਤੇ ਹੋ ਗਿਆ ਕੁਝ ਸਮੇਂ ਹਾਂ ਜੀ ਉਹ ਇੱਕ ਸਾਡੇ ਪਿੰਡ ਦਾ ਨੌਜਵਾਨ ਜੀ ਜਿਹੜਾ ਪਬਲਿਕ ਵਾਰੀ ਉਹ ਐਕਸੀਡੈਂਟ ਦੇ ਮਾਰਿਆ ਗਿਆ ਜੀ ਕੀ ਆਦਿਕਾ ਪੁੜਿਆ ਗਿਆ ਹਾਂਜੀ ਲਖੋ ਜੀ ਲੱਗੇ ਹੋਏ ਆ ਜੇ ਆਜੇ ਟਾਈਮ ਲੱਗੂਗਾ ਟ੍ਰੈਕਟਰ ਚਾਲਕ ਸੀਗਾ ਤੇ ਟ੍ਰੈਕਟਰ ਹੋਮ ਹੋ ਕੇ ਇੱਥੇ ਆਈ ਹਟਾ ਲਿਆ ਸੁਰੱਖਾਇਤ ਹਾਂਜੀ ਠੀਕ ਸਿੰਘ ਜੀ ਕਿਹੋ ਜਿਹਾ ਹੋਇਆ ਹਾਦਸਾ ਇਹ ਸਰ ਓਵਰਲੋਡ ਦੇ ਕਾਰਨ ਹੋਇਆ ਟਰਾਲੀ ਓਵਰਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਡੇ ਉਹਰੇ ਨਾਲ ਜਿਹੜਾ ਟੱਚ ਹੋਇਆ ਟਚ ਹੋਣ ਦੇ ਨਾਲ ਹੀ ਇਹ ਚ ਸੌ ਸਰਕਟ ਹੋ ਗਿਆ ਤੇ ਨਾਲੇ ਇਹਨੂੰ ਆਗ ਪੈ ਗਈ ਸਾਈਡ ਵਗੈਰ ਨੂੰ ਸਾਡੇ ਮੈਂ ਕਿਹਾ ਬੱਡੇ ਵੀਰ ਜੀ ਨੂੰ ਨਾ ਫੋਨ ਕੀਤਾ ਹੈ ওভারਲੋਡ ਦੇ ਕੰਨ ਸਾਈਡ ਨੂੰ ਸੀਏ ਜੋ ਟਰਾਂਸਫਾਰਮਰ ਨਾਲ ਟੱਚ ਹੋ ਗਈ ਨਹੀਂ ਲੱਗਦਾ ਕਿ ਮਾਲ ਕਰ ਰਿਹਾ ਹੁੰਦਾ ਸਾਨੂੰ ਦਾ ਇਹ ਮੰਗ ਹੈ ਕਿ ਇਹਦੀ ਓਵਰਲੋਡਿੰਗ ਨੂੰ ਘਟਾਇਆ ਜਾਵੇ ਔਰ ਇਹਦੇ ਆਪਣੇ ਰੋਡ ਨੂੰ ਅਗਰ ਲੈ ਕੇ ਜਾਣਾ ਹੈ ਤਾਂ ਰਾਤ ਨੂੰ ਇਹ ਕੰਮ ਕੀਤਾ ਜਾਵੇ At GNA University, see potential in everyone and everything around us. We drive innovation and entrepreneurship. We groom competent global citizens to affect positive change around them.